ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਚੰਗੀ ਵਹਿੜ ਲੈ ਕੇ ਆਂਦੀ ਆ, ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ, ਪਿੰਡ ਸੇਖਾ ਕਲਾਂ, ਬਾਈ ਭੁਪਿੰਦਰ ਸਿੰਘ ਦੇ ਘਰੇ ਵੀ ਇਹ ਵੀਡੀਓ ਬਣਾ ਰਹੇ ਹਾਂ ਆਪਾਂ। ਤਾਜੀ ਸੱਜਰ ਸੂਈ ਵਹਿੜ ਆ ਜੀ, ਸੋਲਾਂ ਸਤਾਰਾਂ ਲੀਟਰ ਦੁੱਧ ਤਿਆਰ ਕਰ ਚੁੱਕੀ ਹੈ ਇਸ ਟਾਈਮ। ਘੱਟ ਤੋਂ ਘੱਟ ਅਠਾਰਾਂ ਵੀਹ ਲੀਟਰ ਵਾਲੀ ਵਹਿੜ ਆ ਜੀ। ਇਸ ਟਾਈਮ ਮਾਲਕਾਂ ਦੇ ਦੱਸਣ ਦੇ ਮੁਤਾਬਕ ਸੋਲਾਂ ਸਤਾਰਾਂ ਲੀਟਰ ਦੁੱਧ ਤਿਆਰ ਆ। ਪੂਰੀ ਠੰਡੀ ਸੀਲ ਆ ਜੀ। ਦੁੱਧ ਵੀ ਇਹਨਾਂ ਦਾ ਚੰਗਾ ਆਊਗਾ ਕਿਉਂਕਿ ਕ੍ਰੋਸ ਅੰਗ 'ਚ ਪੈਂਦੀ ਆ, ਫੈਟ ਵੀ ਚੰਗੀ ਆਊਗੀ। ਜਿਸ ਕਿਸੇ ਵੀਰ ਨੇ ਘਰੇ ਰੱਖਣ ਨੂੰ ਵਹਿੜ ਲੈਣੀ ਆ, ਬਹੁਤ ਟੌਪ ਕਲਾਸ ਦੀ ਵਹਿੜ ਆ ਜੀ। ਘਰੇ ਰੱਖਣ ਵਾਲਾ ਵੀਰ ਗਾਉਣੀ ਗਾਊਗਾ, ਚੰਗੀ ਵਹਿੜ ਆ। ਵਹਿੜ ਦਾ ਰੇਟ ਪੰਜਾਹ ਹਜ਼ਾਰ ਰੁਪਈਆ ਹੋਊਗਾ ਜੀ। ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ। ਜਿਸ ਕਿਸੇ ਵੀਰ ਨੂੰ ਵਹਿੜ ਪਸੰਦ ਆ, ਉਹ ਬਾਈ ਨਾਲ ਬਾਈ ਦੇ ਮੋਬਾਈਲ ਤੇ ਗੱਲ ਕਰ ਸਕਦੇ ਆ। ਪੰਜਾਹ ਹਜ਼ਾਰ ਦੇ ਵਿੱਚੋਂ ਕੁਛ ਮਾਣ ਤਾਣ ਕੀਤਾ ਜਾਊਗਾ। ਬਹੁਤ ਟੌਪ ਕਲਾਸ ਦੀ ਵਹਿੜ ਆ ਜੀ। ਕਰ ਲਓ ਬਾਈ ਨਾਲ ਗੱਲ ਫਿਰ।